Viewers, welcome back to program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਉੱਪਰ ਤੁਹਾਡੇ ਵਿਚਾਰ ਜਾਣਨਾ ਚਾਹਾਂਗੇ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ?
ਦੇਖੋ, ਜਿਵੇਂ ਅਸੀਂ ਪਹਿਲੇ ਸੈਗਮੈਂਟ 'ਚ ਜਿਹੜਾ ਇਮਰਾਨ ਖਾਨ ਸਾਹਿਬ ਦਾ ਜ਼ਿਕਰ ਕਰਦੇ ਹਾਂ, ਕਿਹਾ ਕਿ ਉਹ ਇੱਕ ਇਮਾਨਦਾਰੀ ਦੇ ਨਾਲ ਆਪਣੇ ਨੇਸ਼ਨ ਨੂੰ, ਆਪਣੇ ਮੁਲਕ ਨੂੰ ਉਸ ਡੂੰਘੇ ਟੋਏ ਦੇ ਵਿੱਚ ਜਿਹੜਾ ਕਿ ਪਿਛਲੇ ਹੁਕਮਰਾਨਾਂ ਨੇ ਜਾਂ ਕੁਛ ਉਹ ਨੀਤੀਆਂ ਜਿਹੜੀਆਂ ਕਿ ਅਮਰੀਕਾ ਜਾਂ ਹੋਰ ਪੱਛਮੀ ਤਾਕਤਾਂ ਨੇ ਉਹਨਾਂ ਦੇ ਉੱਤੇ ਥੋਪੀਆਂ, ਔਰ ਪਿਛਲੇ ਹਾਕਮ ਜਿਨ੍ਹਾਂ ਦੇ ਅੰਦਰ ਕਿਉਂਕਿ ਇਮਾਨਦਾਰੀ ਦੀ ਕਮੀ ਵੀ ਸੀ, ਕਈ ਵਾਰ ਵਿਜ਼ਡਮ ਵੀ ਨਹੀਂ ਹੁੰਦੀ, ਉਹ ਜਸਟ ਉਸ ਦਾ ਜਿਹੜਾ ਉਸ ਦੇ ਅੱਗੇ ਗੋਡੇ ਟੇਕਦੇ ਰਹੇ। ਨਤੀਜੇ ਦੇ ਤੌਰ ਤੇ ਇੱਕ ਤੋਂ ਬਾਅਦ ਇੱਕ ਜੰਗ ਦੇ ਵਿੱਚ ਪਾਕਿਸਤਾਨ, ਜਿਹੜੀ ਪਾਕਿਸਤਾਨ ਦੀ ਸਿੱਧੀ ਜੰਗ ਨਹੀਂ ਸੀ, ਨਾ ਤਾਂ ਅਫਗਾਨਿਸਤਾਨ ਦੇ ਵਿੱਚ 1979 ਜਦੋਂ ਸੋਵੀਅਤ ਯੂਨੀਅਨ ਆਇਆ, ਉਹ ਜੰਗ ਵੀ ਕੋਈ ਪਾਕਿਸਤਾਨ ਦੀ ਨਹੀਂ ਸੀ ਜਿਹਦੇ ਵਿੱਚ ਆਲਮੋਸਟ 10 ਸਾਲ ਫਸੇ ਰਹੇ। ਫਿਰ 2001 ਦੇ ਵਿੱਚ ਜਦੋਂ 9/11 ਹੋਇਆ, ਉਹ 19 ਹਾਈਜੈਕਰਾਂ 'ਚੋਂ ਕੋਈ ਵੀ ਪਾਕਿਸਤਾਨੀ ਨਹੀਂ ਸੀ, ਲੇਕਿਨ ਇਹਦੇ ਬਾਵਜੂਦ ਪਾਕਿਸਤਾਨ ਉਸ ਅੱਗ ਦੇ ਜਿਹੜਾ ਉਸ ਦੇ ਉਹਦੇ ਚ ਝੁਲਸਿਆ ਗਿਆ। ਨਤੀਜੇ ਦੇ ਤੌਰ ਤੇ 70,000 ਤੋਂ ਜ਼ਿਆਦਾ casualties, hundreds of billions of dollars ਦਾ ਨੁਕਸਾਨ। ਔਰ ਮੈਂ ਸਮਝਦਾ ਵੀ ਇਮਰਾਨ ਖਾਨ ਇੱਕ ਕਰੇਜ ਔਰ ਕਨਵਿਕਸ਼ਨ ਵਾਲਾ ਲੀਡਰ ਉਹਨਾਂ ਨੂੰ ਮਿਲਿਆ, ਔਰ ਉਹਨਾਂ ਨੇ ਪਿਛਲੇ ਦਿਨਾਂ 'ਚ ਬੜੀ ਸਪਸ਼ਟਤਾ ਦੇ ਨਾਲ ਦੋ ਗੱਲਾਂ, ਜਿਵੇਂ ਅਸੀਂ ਸਮਝਦੇ ਹਾਂ ਕਿ ਇੱਧਰ ਭਾਰਤ ਨੂੰ ਉਹਨਾਂ ਨੇ ਕਿਹਾ ਕਿ ਭਾਈ ਅਸੀਂ ਤੁਹਾਡੇ ਨਾਲ ਦੋਸਤਾਨਾ ਕਰਨਾ ਚਾਹੁੰਦੇ ਹਾਂ ਬਰਾਬਰ ਦੇ ਤੌਰ ਤੇ, ਅਮਰੀਕਾ ਨੂੰ ਵੀ ਉਹਨਾਂ ਨੇ ਕਿਹਾ ਕਿ ਵੀ ਅਸੀਂ ਹੁਣ ਤੁਹਾਡੀਆਂ ਲੜਾਈਆਂ ਨਹੀਂ ਲੜਾਂਗੇ, ਅਸੀਂ ਕੋਈ ਤੁਹਾਡੀ ਕਲਾਇੰਟ ਸਟੇਟ ਨਹੀਂ ਹੈਗੇ, ਜਿਹੜੀ ਲੜਾਈ ਸਾਡੇ ਹਿੱਤ 'ਚ ਹੋਏਗੀ। ਔਰ ਪਹਿਲੇ ਦਿਨ ਤੋਂ ਇਹ ਕ੍ਰੈਡਿਟ ਜਾਂਦਾ ਇਮਰਾਨ ਖਾਨ ਨੂੰ ਕਿ ਤਾਲਿਬਾਨ ਜਿਹੜੇ ਕਿ ਉਹਨਾਂ ਦੇ ਆਪਣੇ ਲੋਕ ਨੇ, ਉਹਨਾਂ ਨੂੰ ਮਾਰਨ ਦੇ ਲਈ ਜਿਹੜੀਆਂ ਨੀਤੀਆਂ ਪਾਕਿਸਤਾਨ ਦੀ ਸਰਕਾਰ ਅਮਰੀਕਾ ਦੇ ਕਹਿਣ ਤੇ ਬਣਾਉਂਦੀ ਰਹੀ, ਇਹਨਾਂ ਨੇ ਪਹਿਲੇ ਦਿਨ ਤੋਂ ਹੀ ਉਸ ਦਾ ਵਿਰੋਧ ਕੀਤਾ। ਔਰ ਇਹ ਖਬਰ ਹੈ ਕਿ Pakistan will never again fight imposed wars on its territory. Imran Khan ਉਹਨਾਂ ਨੇ ਜਿਹੜਾ ਪ੍ਰਾਈਮ ਇਸਲਾਮਾਬਾਦ ਦੀ ਪ੍ਰੈਸ ਕਾਨਫਰੰਸ ਕਿਹਾ ਕਿ war on terror as an imposed war on Pakistan and promised to never fight such a war inside his country in a veiled attack on US President Trump, who has repeatedly accused Islamabad of not helping America in its fight against terrorism. ਕਿਉਂਕਿ ਜਿਹੜੇ ਟਰੰਪ ਨੇ ਉਹ ਇੱਕ ਤੋਂ ਬਾਅਦ ਇੱਕ ਟਵੀਟ, ਉਹਨਾਂ ਨੇ ਕਿਹਾ ਪਾਕਿਸਤਾਨ ਥੈਂਕਲੈਸ, ਅਸੀਂ ਇੰਨੇ ਰੁਪਏ ਦਿੱਤੇ, ਬਿਲੀਅਨ ਡਾਲਰ ਦਿੰਦੇ ਰਹੇ। ਉਹਨਾਂ ਨੇ ਕਿਹਾ ਕਿ ਵੀ ਇਹ ਜਵਾਬ ਹੈ ਕਿ ਵੀ ਅਸੀਂ ਤੁਹਾਡੀ ਲੜਾਈ ਲੜਦੇ ਰਹੇ, ਬਟ ਨੋ ਮੋਰ, ਹੁਣ ਇਹ ਨਹੀਂ ਹੋਏਗਾ। We have fought an imposed war inside our country as our war at a very heavy cost of sweat and blood and lose to our socio-economic fiber. We shall not fight any such war again inside Pakistan, Khan told tribal elders during his first visit to newly merged tribal districts of North Waziristan, once a stronghold of Taliban militants. ਇਹ ਬੜੀ ਹਿੰਮਤ ਦੀ ਗੱਲ ਹੈ ਕਿ ਉਹਨਾਂ ਦੇ ਐਲਡਰਸ ਚ ਜਿਰਗੇ ਚ ਜਾ ਕੇ ਉਹਨਾਂ ਦੇ ਸੀਨੀਅਰ ਲੀਡਰਸ, ਉਹਨਾਂ ਨੇ ਕਿਹਾ ਵੀ ਨਹੀਂ, ਸਾਡੀ ਤੁਹਾਡੇ ਨਾਲ ਕੋਈ ਨਹੀਂ, ਤੁਸੀਂ ਸਾਡੇ ਭਰਾ ਹੋ ਔਰ ਅਸੀਂ ਹੁਣ ਜਿਹੜੀ ਇਹ ਟੈਰਰ ਦੇ ਨਾਂ ਥੱਲੇ ਅਮਰੀਕਾ ਦੀ ਲੜਾਈ ਹੈ, ਇਹ ਬਿਲਕੁਲ ਕਦੇ ਵੀ ਫਿਊਚਰ 'ਚ ਨਹੀਂ ਲੜਾਂਗੇ। ਔਰ ਉਹਨਾਂ ਦੇ ਨਾਲ ਉਸ ਵੇਲੇ ਆਰਮੀ ਚੀਫ ਕਮਰ ਜਾਵੇਦ ਬਾਜਵਾ ਵੀ ਸਨ ਔਰ ਉਹਨਾਂ ਨੇ ਜਿੱਥੇ ਜਿਹੜਾ ਇਮਰਾਨ ਖਾਨ ਨੇ ਫੌਜ ਦੀ ਤਾਰੀਫ ਵੀ ਕੀਤੀ, ਸਿਕਿਉਰਿਟੀ ਫੋਰਸਸ, ਇੰਟੈਲੀਜੈਂਸ ਏਜੰਸੀਜ਼ ਦੀ, ਉਹਨਾਂ ਨੇ ਕਿਹਾ, "No other country or their armed forces have done what Pakistan and its armed forces have done in war against terrorism," Khan said. ਉਹਨਾਂ ਨੇ ਕਿਹਾ ਜੀ ਜੋ ਸਾਡੀ ਫੌਜ ਨੇ ਔਰ ਦੂਸਰਾ ਕੀਤਾ, ਹੋਰ ਕਿਸੇ ਨੇ ਵੀ ਕੀਤਾ। ਔਰ ਇਹ ਸਾਰੀ ਅੱਗੇ ਉਹਦੀ ਡਿਟੇਲ ਹੈ ਕਿ ਉਹਨਾਂ ਨੇ ਕਿਹਾ ਕਿ Khan promised to play a role in peace and stability in Afghanistan. ਔਰ ਉਸ ਉਹਨਾਂ ਨੇ ਕਿਹਾ, "We are for peace beyond borders, especially in Afghanistan. We shall play our role in Afghan peace process along with other stakeholders, as peace in Afghanistan is critical for achieving enduring peace in Pakistan." ਕਿ ਵੀ ਇਹ ਬੜੀ ਜ਼ਰੂਰੀ ਹੈ ਪੱਕੇ ਤੌਰ ਦੇ ਉੱਤੇ ਕਰਨ ਦੀ ਔਰ ਅਸੀਂ ਸਮਝਦੇ ਹਾਂ ਕਿ ਉਹਨਾਂ ਦੀ ਇਹ ਬਿਲਕੁਲ ਠੀਕ ਲਾਈਨ ਹੈ। ਔਰ ਇਹ ਜਿਹੜਾ ਕਰਤਾਰਪੁਰ ਕੋਰੀਡੋਰ ਦੇ ਮੁੱਦੇ ਦੇ ਉੱਤੇ ਜਿਹੜਾ ਇੱਕਦਮ ਦੋਨਾਂ ਦੇਸ਼ਾਂ ਦਾ ਕਰੀਬ ਆਉਣ ਦੀ ਇੱਕ ਪ੍ਰੋਸੈਸ ਸ਼ੁਰੂ ਹੋਈ ਹੈ, ਕਸ਼ਮੀਰ ਦੇ ਹਵਾਲੇ ਨਾਲ ਜਿਹੜਾ ਹੈ ਕਸ਼ਮੀਰ ਦੀ ਸਾਬਕਾ ਮੁੱਖ ਮੰਤਰੀ ਮਹਿਬੂਬਾ ਮੁਫਤੀ, ਉਹਨੇ ਵੀ ਕਿਹਾ, "Need Kartarpur like initiative in valley," ਕਿ ਵੀ ਜਿਵੇਂ ਇਹ ਬਹੁਤ welcome ਹੈ ਵੀ ਇਹ ਹੋਇਆ, ਪਰ ਇਸ ਕਿਸਮ ਦਾ ਹੀ ਜਿਹੜਾ ਇਨੀਸ਼ੀਏਟਿਵ ਹੈ ਉਹ ਵੈਲੀ ਦੇ ਵਿੱਚ ਵੀ ਲਿਆ ਜਾਏ। ਉਹਨਾਂ ਨੇ ਕਿਹਾ, "Instead of bloodshed and attempts to enforce silence of graveyard, the Kashmir issue should be resolved through initiatives like Kartarpur." ਜਿਵੇਂ ਕਰਤਾਰਪੁਰ ਦਾ ਇਨੀਸ਼ੀਏਟਿਵ ਲੈ ਕੇ ਇਸ ਮਸਲੇ ਦਾ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਉਹਦੇ ਚ ਉਹਨਾਂ ਨੇ ਕਿਹਾ, "In a statement, Mehbooba said the decision taken by Pakistan was appreciable and the same was reciprocated with grace and statesmanship by the leadership of India." ਇਹ ਤਾਂ ਪਤਾ ਨਹੀਂ ਕਿ ਗ੍ਰੇਸ ਐਂਡ ਸਟੇਟਸਮੈਨਸ਼ਿਪ India 'ਚ ਨੇ ਦਿਖਾਈ ਹੈ, ਬਟ ਸਰਟਨਲੀ ਇਮਰਾਨ ਖਾਨ ਦੀ ਸਰਕਾਰ ਨੇ ਗ੍ਰੇਸ ਐਂਡ ਸਟੇਟਸਮੈਨਸ਼ਿਪ ਦਿਖਾਈ ਔਰ ਇਹ ਇਸ ਕਿਸਮ ਦਾ ਮਾਸਟਰ ਸਟ੍ਰੋਕ ਵੱਜਾ, ਜਿਵੇਂ ਉਹਨੇ ਜਿਹੜਾ ਇੰਡੀਅਨ ਡਿਪਲੋਮੈਟ ਹੈ ਉਹਨੇ ਕਿਹਾ ਜੀ ਪਾਕਿਸਤਾਨ ਨੇ ਲੋਲੀ ਹੰਗ ਜਿਹੜਾ ਫਰੂਟ ਸੀ ਦਰਖਤ ਦਾ ਤੋੜ ਲਿਆ ਤੇ ਇੰਡੀਅਨਸ ਕੋਲ ਕੋਈ ਚੋਇਸ ਨਹੀਂ ਰਹੀ ਕਿ ਉਹ ਵੀ ਕਹਿਣ ਕਿ ਚਲੋ ਕੋਈ ਨਹੀਂ, ਹੁਣ ਇਹ ਫਰੂਟ ਵੰਡ ਕੇ ਹੀ ਖਾ ਲਾਂਗੇ। ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਵੀ ਮਹਿਬੂਬਾ ਮੁਫਤੀ ਹਾਲਾਂ ਰੋਲ ਇਹਨਾਂ ਵੀ ਬੀਬੀ ਨੇ ਉਹੀ ਪਲੇ ਕੀਤਾ ਜੋ ਬਾਦਲ ਤੇ ਅਮਰਿੰਦਰ Punjab 'ਚ ਕਰਦੇ ਰਹੇ ਨੇ ਔਰ ਅੱਜ ਵੀ ਕਰ ਰਹੇ ਨੇ, ਪਰ ਫਿਰ ਵੀ ਜਿਹੜਾ ਕੋਈ ਆਪਣੇ ਲੋਕਾਂ ਦੀ ਗੱਲ ਕਰਦਾ ਹੈ, ਉਸ ਦੀ ਅਸੀਂ ਹਮਾਇਤ ਵੀ ਕਰਦੇ ਹਾਂ ਕਿ ਵੀ ਅਸੀਂ ਸਮਝਦੇ ਹਾਂ ਕਿ ਕਸ਼ਮੀਰ ਦੇ ਲੋਕਾਂ ਦੀ ਸਫਰਿੰਗ, ਬਹਾਦਰੀ ਵੀ ਉਹਨਾਂ ਦੀ ਸੈਲੂਟ ਹੈ ਔਰ ਉਹਨਾਂ ਦੀ ਸਫਰਿੰਗ ਵੀ।
ਸ਼ਲਾਘਾ ਕਰਦੇ ਹਾਂ।
ਪਰ ਇਹ ਗੱਲ ਸਿਰਫ ਇਹ ਨਹੀਂ ਹੈ ਕਿ ਜੀ ਫੌਜ ਨੇ ਕੁਝ ਕੀਤਾ ਜਾਂ ਉਹਨਾਂ ਨੇ ਜਵਾਬ ਦਿੱਤਾ। ਅਲਟੀਮੇਟਲੀ ਜਿਵੇਂ ਅਸੀਂ ਕਿਹਾ ਕਿ Punjab 'ਚ ਵੀ ਗੁੱਡ ਇਨੀਸ਼ੀਏਟਿਵ ਹੈ। ਜੇ ਅੱਜ ਮੋਦੀ ਨੂੰ ਲੱਗਦਾ ਜੀ ਇਹ ਬਰਲਿਨ ਵਾਲ ਟੁੱਟ ਸਕਦੀ ਹੈ ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਪਰ ਜੇ ਸਿੱਖਾਂ ਦੇ ਨਾਲ ਜੋ ਇਹਨਾਂ ਨੇ ਜੂਨ 84, ਨਵੰਬਰ 84 ਜਾਂ 72 ਸਾਲ ਦੀਆਂ ਨੀਤੀਆਂ ਨੇ, ਹੁਣ ਇਹ ਸਮਝਣ ਕਿ ਜੀ ਸਾਨੂੰ ਉਹ 3 ਮੀਲ ਦਾ ਇੱਕ ਪੁਲ ਇੱਧਰ ਬਣ ਗਿਆ, ਇਹ ਸਿੱਖ Khalistan ਦੀ ਮੰਗ ਛੱਡ ਕੇ ਜੈ ਭਾਰਤ, ਇਹ ਨਹੀਂ ਹੋਣਾ ਹੁਣ। ਇਸੇ ਤਰ੍ਹਾਂ ਕਸ਼ਮੀਰ 'ਚ ਬੇਸ਼ੱਕ ਮਹਿਬੂਬਾ ਨੇ ਕਿਹਾ ਕਰਤਾਰਪੁਰ ਲਾਈਕ ਇਨੀਸ਼ੀਏਟਿਵ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਵੀ ਕਸ਼ਮੀਰੀ ਆਪਣੀ ਆਜ਼ਾਦੀ ਦੀ ਗੱਲ ਜਿਹੜੀ ਆ ਉਹਨੂੰ ਬੈਕ ਬਰਨਰ ਤੇ ਰੱਖ ਦੇਣਗੇ। ਔਰ ਇੱਕ ਗੱਲ ਜਿਹੜੀ ਕਸ਼ਮੀਰ ਦੇ ਹਵਾਲੇ ਨਾਲ ਇਸ ਖਬਰ ਦੇ ਨਾਲ ਹੀ ਮੇਲ ਖਾਂਦੀ ਹੈ ਔਰ ਪੋਸੀਬਲ ਹੈ ਕਿ ਕੋਈ ਨਾ ਕੋਈ ਜਿਹੜੀ ਹੈ ਅੰਡਰਹੈਂਡ ਜਿਹੜੀ ਹੈ ਉਹ ਕੋਸ਼ਿਸ਼ ਚੱਲ ਰਹੀ ਹੈ, ਕਿਉਂਕਿ ਨਾਰਵੇ ਇਹ ਉਹਨਾਂ ਬਾਰੇ ਹੀ ਨੋਬਲ ਪ੍ਰਾਈਜ਼ ਵੀ ਉਹਨਾਂ ਨੇ ਐਸਟੈਬਲਿਸ਼ ਕੀਤਾ, ਉਹ ਪੀਸ ਇਨੀਸ਼ੀਏਟਿਵ ਵੀ ਲੈਂਦੇ ਨੇ। ਕਈ ਥਾਂ ਉਹਨਾਂ ਨੇ ਜਿੱਥੇ ਕਨਫਲਿਕਟ ਜ਼ੋਨ ਦੇ ਵਿੱਚ ਜਾ ਕੇ ਪੀਸ ਕਰਵਾਈ। ਸ੍ਰੀਲੰਕਾ 'ਚ ਵੀ ਉਹ ਕਰਵਾਉਣਾ ਚਾਹੁੰਦੇ ਸੀ, ਤਾਮਿਲਾਂ ਦੇ ਨਾਲ ਗੱਲਬਾਤ ਸੀ, ਪਰ ਫਿਰ ਸ੍ਰੀਲੰਕਾ ਨੇ ਬਰੂਟਲੀ ਜਿਹੜਾ ਲਿਟੇ ਹੈ ਉਹਨੂੰ ਕ੍ਰਸ਼ ਕੀਤਾ। ਹੁਣ ਪਿਛਲੇ ਦਿਨਾਂ 'ਚ ਜਿਹੜਾ ਸਾਬਕਾ ਪ੍ਰਾਈਮ ਮਿਨਿਸਟਰ ਰਹੇ ਨੇ ਨਾਰਵੇ ਦੇ, ਮਿਸਟਰ ਬੌਂਡਵਿਕ, ਉਹ ਕਸ਼ਮੀਰ ਵੈਲੀ 'ਚ ਗਏ ਔਰ ਉਹਨਾਂ ਨੇ ਸੈਯਦ ਅਲੀ ਸ਼ਾਹ ਗਿਲਾਨੀ ਔਰ ਜਿਹੜੇ ਦੂਸਰੇ ਨੇ ਸੱਜਣ ਉਹਨਾਂ ਨੂੰ ਮੀਰਵਾਇਜ਼ ਉਮਰ ਫਾਰੂਕ, ਉਹਨਾਂ ਦੇ ਨਾਲ ਮੁਲਾਕਾਤ ਕੀਤੀ। ਸੋ ਇਹ ਲੱਗ ਰਿਹਾ ਹੈ ਕਿ ਕੋਈ ਨਾ ਕੋਈ ਨਾਰਵੇ ਜਿਹੜਾ ਹੈ ਇਹ ਕੋਸ਼ਿਸ਼ ਕਰ ਰਿਹਾ ਹੈ ਕਿ ਕੋਈ ਪੀਸ, ਕਿਉਂਕਿ India ਤਾਂ ਜੇ ਪਾਕਿਸਤਾਨ ਦੇ ਆਏ ਕੋਈ ਲੀਡਰ ਉਹਨਾਂ ਦੇ ਨਾਲ ਮਿਲ ਲੈਣ ਤੇ ਇਹ ਮੀਟਿੰਗ ਕੈਂਸਲ ਕਰ ਦਿੰਦੇ ਨੇ। ਪਰ ਜੇ ਇਹਨਾਂ ਨੇ ਨਾਰਵੇ ਦੇ ਪ੍ਰਾਈਮ ਮਿਨਿਸਟਰ ਨੂੰ ਸਾਬਕਾ ਨੂੰ ਅਲਾਉ ਕੀਤਾ ਕਿ ਉਹ ਕਸ਼ਮੀਰ ਜਾ ਕੇ, ਜਿੱਥੇ ਕਿ ਇਹ ਗਿਲਾਨੀ ਔਰ ਮਿਰਵਾਇਜ਼ ਉਮਰ ਫਾਰੂਕ ਆਲਮੋਸਟ ਹਾਊਸ ਅਰੈਸਟ ਵਰਗੀ ਹਾਲਤ 'ਚ ਰਹਿੰਦੇ ਨੇ, ਉਹਨਾਂ ਦੇ ਨਾਲ ਉਹ ਗੱਲਬਾਤ ਕਰ ਸਕਣ। ਸੋ ਜ਼ਾਹਰ ਹੈ ਕਿ ਵੀ ਇੰਡੀਅਨ ਗਵਰਨਮੈਂਟ ਸ਼ਾਇਦ ਇਹ ਵੀ ਦੇਖ ਰਹੀ ਹੋਏਗੀ ਕਿ ਉਹ ਵਾਰ ਲੂਜ਼ ਕਰ ਰਹੀ ਹੈ ਕਸ਼ਮੀਰ 'ਚ ਤੇ ਕੋਈ ਵਿਚਾਲਾ ਲੱਭਣਾ ਚਾਹੁੰਦੇ ਹੋਣਗੇ। ਨੀਅਤ ਸਾਫ਼ ਨਹੀਂ ਹੈ, ਨੀਅਤ ਬਦ ਹੈ, ਪਰ ਇਸ ਤੋਂ ਹੀ ਅਸੀਂ ਸਮਝਦੇ ਹਾਂ ਕਿ ਵੀ ਇਹ ਵੀ ਕੋਈ ਨਾ ਕੋਈ ਇਨੀਸ਼ੀਏਟਿਵ ਕਿਸੇ ਲੈਵਲ ਤੇ ਚੱਲ ਰਿਹਾ ਔਰ ਅਸੀਂ ਸਮਝਦੇ ਹਾਂ ਕਿ ਇਹ ਕਸ਼ਮੀਰੀ ਲੋਕਾਂ ਦੀ ਸਫਰਿੰਗ ਘੱਟ ਹੋਏ, ਉਹਨਾਂ ਦਾ ਗੋਲ ਅਲਟੀਮੇਟ ਆਜ਼ਾਦੀ ਦਾ ਨੇੜੇ ਆਏ ਔਰ ਇਸ ਨੂੰ ਜੇ ਅਸੀਂ Khalistan ਦੇ ਲਈ ਕੋਈ ਵੀ ਜਿਹੜੀ ਪ੍ਰਾਪਤੀ ਹੈ, ਔਰ ਇਹ ਅਸੀਂ ਸਮਝਦੇ ਹਾਂ ਵੀ ਇਹ 30 ਮਿਲੀਅਨ ਸਿੱਖ ਡਾਇਸਪੋਰਾ ਨੇ ਗੁਰੂ ਨਾਨਕ ਦੀ ਬਖਸ਼ਿਸ਼ ਨਾਲ ਔਰ ਪਾਕਿਸਤਾਨ ਦੇ ਵਿੱਚ ਇੱਕ ਸਟੇਟਸਮੈਨਸ਼ਿਪ ਲਾਈਕ ਥਿੰਕਿੰਗ ਵਾਲੇ ਲੀਡਰ ਦੇ ਆਉਣ ਨਾਲ ਇੰਡੀਅਨਸ ਦੇ ਜੇ ਗੋਡੇ ਲਵਾਏ ਨੇ, ਤੇ ਜਿਹੜੇ ਦੂਸਰੇ ਗੋਲ ਨੇ ਸਾਡੇ ਮੁਕੰਮਲ ਆਜ਼ਾਦੀ ਦੇ ਔਰ ਕਸ਼ਮੀਰੀਆਂ ਦੀ ਮੁਕੰਮਲ ਆਜ਼ਾਦੀ ਦੇ, ਇਹ ਵੀ ਹਾਸਲ ਕਰਨੇ ਜਿਹੜੇ ਨੇ ਉਹ ਕੋਈ ਦੂਰ ਦੀ ਗੱਲ ਨਹੀਂ।
ਦੂਰ ਦੀ ਗੱਲ ਨਹੀਂ ਹੈ, ਬਿਲਕੁਲ। ਡਾਕਟਰ ਸਾਹਿਬ, ਇੱਥੇ ਲੈਣੇ ਬ੍ਰੇਕ। ਬ੍ਰੇਕ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਫਿਰ ਦੁਬਾਰਾ ਅਪੀਲ ਤੇ ਬੇਨਤੀ ਕਰ ਦਈਏ। ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV84 ਇੱਕ ਪੰਥਕ ਚੈਨਲ ਹੈ। TV84 ਸਿੱਖਾਂ, ਕਸ਼ਮੀਰੀਆਂ ਤੇ ਭਾਰਤ ਦੀਆਂ ਨਾਰਥ ਈਸਟ ਸਟੇਟਾਂ ਦੇ ਲੋਕਾਂ ਦੇ ਸਵੈ ਨਿਰਣੇ ਦੇ ਹੱਕਾਂ ਦਾ ਹਾਮੀ ਹੈ। ਅਸੀਂ ਚਾਹਾਂਗੇ ਕਿ ਤੁਸੀਂ TV84 ਦੀ ਵੱਧ ਤੋਂ ਵੱਧ ਮਾਇਕ ਸਹਾਇਤਾ ਕਰੋ। ਤੁਸੀਂ ਆਪਣੀ ਮਾਇਕ ਸਹਾਇਤਾ ਸਾਡੀ ਵੈਬਸਾਈਟ tv84.tv ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ TV84 ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ ਤੇ 36-01 37th Avenue, Long Island City, New York 11101 USA, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ 5164060694। Thank you so much viewers, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.